ਕਈਆਂ ਨੇ ਆਪਣੇ ਘੋੜਿਆਂ ਨੂੰ ਵੀ ਆਹੋ ਜੀ ਟ੍ਰੇਨਿੰਗ ਦਿੱਤੀ ਆ ਜਾਂਦਾ ਜਾਂਦਾ ਘੋੜਾ ਜੇ ਪਛੰਡਾ ਮਾਰੇ ਤੇ ਪਛੰਡੇ ਨਾਲ ਵੀ ਬੰਦਾ ਮਾਰ ਜਾਂਦਾ ਹੈ ਘੋੜੇ ਦੇ ਪੌੜ ਜੰਗੀ ਘੋੜੇ ਆ ਜਿਹੜੇ ਘੋੜੇ ਤੁਸੀਂ ਵੇਖਣ ਦੇ ਉਹ ਬਾਖਸ਼ਾ ਦੇ ਘੋੜੇ ਨਹੀਂ ਇੱਕ ਨੇ ਮੈਨੂੰ ਕਿਹਾ ਉਹ ਕਹਿੰਦਾ ਬਾਬਾ ਜੀ ਇੰਨੇ ਘੋੜੇ ਇਕੱਠੇ ਕੀਤੇ ਇੰਨੀਆਂ ਘੋੜੀਆਂ ਹੁੰਦੀਆਂ ਨੇ ਮौज ਲੱਗ ਜਣੀ ਮੈਂ ਕਿਹਾ ਵੀ ਬਹੁਤਾ ਸਿਆਣਾ ਕਹਿੰਦਾ ਮੱਜਾਂ ਵਗਿਆ ਰੱਖੋ ਮੈਂ ਕਿਹਾ ਮੱਜਾਂ ਤੇ ਚੜ ਕੇ ਜੰਗ ਲੜੀ ਸੁਣਿਆ ਕਦੀ ਮੈਂ ਕਹਾ ਵੀ ਉਹ ਘੋੜੇ ਨਹੀਂ ਜਿਹੜੇ ਪੱਠਿਆਂ ਤੇ ਲਾਈ ਦੇ ਰੇੜਿਆਂ 'ਚ ਜੋਈ ਦੇ ਪੰਥਦੇ ਨੇ ਉਹ ਕਹਿੰਦਾ ਉਹ ਕਿਵੇਂ ਮੈਂ ਕਹਾ ਵੀ ਜੰਗ ਦੇ ਮੈਦਾਨ 'ਚ ਇਕੱਲੇ ਸਿੰਘ ਸ਼ਹੀਦ ਨਹੀਂ ਸੀ ਹੁੰਦੇ ਨਾਲ ਘੋੜੇ ਵੀ ਸ਼ਹੀਦ ਹੁੰਦੇ ਰਹੇ ਇੱਥੋਂ ਤੱਕ ਤੇ ਜਦੋਂ ਸਾਹਮਣੇ ਕੋਈ ਚਰਨੈਲ ਆਇਆ ਉਹਦੇ ਹਥਿਆਰ ਵਿੱਚ ਤੇ ਆਪਣੀ ਢਾਲ ਦੇ ਵਿੱਚ ਧੌਣ ਘੋੜੇ ਦੀ ਆਉਂਦੀ ਆ ਕੋਈ ਵੀ ਅਗੋਂ ਵਾਰ ਆਇਆ ਪਹਿਲਾ ਘੋੜੇ ਦੇ ਵੱਜਣਾ ਆ ਅਸਵਾਰ ਦੇ ਫੇਰ ਵੱਜਦਾ ਆ ਤਾਂ ਘੋੜਾ ਜਾਨ ਪਾਈ ਆ ਉਹ ਆਪਣੇ ਸਵਾਰ ਦੀ ਜਾਨ ਆਪਣੀ ਜਾਨ ਦੇ ਉੱਤੇ ਰੱਖ ਕੇ ਬਚਾਉਂਦਾ ਹੈ ਜੇ ਕਿਹ ਸਵਾਰ ਦੇ ਕੁਝ ਵੀ ਹੋਵੇ ਪਹਿਲਾਂ ਘੋੜੇ ਦੇ ਸੱਟ ਰਵਾਈਦੀ ਆ ਫਿਰ ਘੋੜਾ ਜਿਹੜਾ ਆਪਣੀ ਜਾਨ ਆਪਣੇ ਸਵਾਰ ਲਈ ਕੁਰਬਾਨ ਕਰਦਾ ਆ ਬਾਜਾਂ ਵਾਲੇ ਪਾਸ਼ਾ ਦੇ ਪੰਥ ਲਈ ਜਿਨ੍ਹਾਂ ਘੋੜਿਆਂ ਨੇ ਖੇਹਦੀਆਂ ਪਾਈਆਂ ਅੱਜ ਉਹਨਾਂ ਦੀਆਂ ਵੀ ਮੌਜਾਂ ਲੱਗੀਆਂ ਕੋਈ ਟਾਈਮ ਹੀ ਜਦੋਂ ਮੁੱਠ ਛੋਲੇ ਖਾ ਕੇ ਟਾਈਮ ਲੰਘਦਾ ਸੀ ਅੱਜ ਭੰਡਾਰੀ ਇੰਨਿਆਂ ਵੀ ਪੋਟੇ ਮੁੱਕ ਜਾਣ ਬਾਜ਼ਾਰ ਤੋਂ ਨਾ ਮੁਕਣ ਐਵੇਂ ਖਾਲਸੇ ਦਾ ਲੋਹ ਲੰਗਰ ਤੱਪਦਾ ਹੈ ਤੇ ਇਹਨਾਂ ਘੋੜਿਆਂ ਨੂੰ ਵੀ ਸਤਗੁਰੂ ਨੇ ਮੌਜ ਲਈ ਹੋਈ ਆ ਜੰਗ ਦੇ ਮੈਦਾਨ 'ਚ ਜਿੰਨਾ ਬੱਚਾ ਆਪਣਾ ਕਰਨਾ ਉਹਨਾਂ ਆਪਣੇ ਘੋੜੇ ਦਾ ਵੀ ਕਰਨਾ ਤੇ ਜੰਗ ਦੇ ਮੈਦਾਨ 'ਚ ਕਿਸੇ ਦੀ ਬਾਹ ਵੱਢੀ ਗਈ ਕੋ ਲੱਕੋਂ ਵੱਢਿਆ ਗਿਆ ਕਿਸੇ ਦੀ ਲੱਤ ਵੱਢੀ ਗਈ ਕਈ ਤੇ ਇਹਦੇ ਬਲੀ ਹੁੰਦੇ ਨੇ ਅੱਧੇ ਵੱਡੇ ਵੀ ਲੜੀ ਤੁਰੇ ਜਾਂਦੇ ਨੇ ਪਰ ਕਈ ਕਮਜ਼ੋਰ ਦੇਣ ਵਾਲੇ ਜੇ ਮਾਲੀ ਦੀ ਬਾਹ ਵੱਢੀ ਗਈ ਚੀਕਾਂ ਚੁੱਕਾਂ ਮਾਰਦੇ ਡਿੱਗ ਪੈਂਦੇ ਉਹਨੂੰ ਕਿਸੇ ਨੇ ਚੁੱਕਣ ਥੋੜੀ ਆਉਣਾ ਫਿਰ ਇਹ ਮੇਰਾ ਸੱਜਣ ਮਿੱਤਰਾਂ ਲਾਂਬੇ ਲਾਂਬੇ ਲੁੰਬੇ ਕੋਈ ਨਹੀਂ ਕਰਦਾ ਜਿਨ੍ਹਾਂ ਘੋੜਾ ਆ ਉਤੋਂ ਦੀ ਲੰਘਿਆ ਬੰਦੇ ਉਤੋਂ ਦੀ ਲੰਘੇ ਕਈ ਤੇ ਮਿੱਧ ਮਿੱਧ ਕੇ ਮਰਦੇ ਨੇ ਭਾਦ ਭਾਂ ਦੀਆਂ ਚੀਕਾਂ ਕਦੇ ਮਾਰਨ ਵਾਲਿਆਂ ਦੀਆਂ ਚੀਕਾਂ ਤੇ ਕਦੇ ਵਿਲਕਣ ਵਾਲਿਆਂ ਦੀਆਂ ਚੀਕਾਂ ਤਾਂ ਬਾਖਸ਼ਾ ਕਹਿੰਦੇ ਨੇ ਜੰਗ ਦਾ ਦੇ ਨਾਂ ਲੈਣਾ ਵੀ ਮੜ ਆਇਆ ਪਰ ਜਦੋਂ ਕੋਈ ਹੱਦੋਂ ਵੱਧ ਜੇ ਤੁੰਕਾਰ ਆਜ ਹਮ ਹਿਲਦੇ ਦਰ ਗੁਜਸਤ ਹਲਾਲਸਤ ਬੁਰਦਨ ਬਾਖਸ਼ ਮਸ਼ੀਰ ਦਸਤ ਇਹਨੇ ਜਦੋਂ ਸਾਰੇ ਹਿੱਲੇ ਵਸੀਲੇ ਮੋਕੀ ਜਾਣ ਫਿਰ ਕੁਰਪਾਨ ਵੀ ਇੱਕ ਹਿੱਲਾ ਹੀ ਹੁੰਦਾ